ਜੀ ਹਾਂ, ਤੁਸੀਂ ਦੇਖ ਰਹੇ ਹੋ Sea7 Australia ਤੇ ਮੈਂ ਹਾਂ ਤੁਹਾਡਾ ਦੋਸਤ ਤਰਨਦੀਪ ਬਿਲਾਸਪੁਰ। ਇਹਨਾਂ ਦਿਨਾਂ ਦੇ ਵਿੱਚ ਇੱਕ ਭਾਰਤ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਇੱਕ ਕਾਨੂੰਨ ਪੇਸ਼ ਕੀਤਾ ਗਿਆ, ਪਾਸ ਕਰਨ ਦੇ ਲਈ ਇੱਕ ਬਿੱਲ ਪੇਸ਼ ਕੀਤਾ ਗਿਆ, ਜਿਹਦੀ ਕਿ ਚਰਚਾ ਭਾਰਤ ਦੇ ਵਿੱਚ ਤਾਂ ਹੋ ਰਹੀ ਹੈ, ਪਰ ਵਿਦੇਸ਼ਾਂ ਦੇ ਵਿੱਚ ਬੈਠੇ ਭਾਰਤੀ ਇਸ ਮਾਮਲੇ ਦੇ ਉੱਤੇ ਘੱਟ ਹੀ ਚਰਚਾ ਕਰ ਰਹੇ ਆ। ਹਾਲਾਂਕਿ ਇਸ ਜਿਹੜਾ ਕਾਨੂੰਨ ਦਾ ਜਿਹੜਾ ਨਾਮ ਹੈਗਾ, ਖਾਸ ਤੌਰ ਤੇ ਜੇਕਰ ਗੱਲ ਕਰਨਾ ਹੋਵੇ ਤਾਂ ਇਹ ਵਿਦੇਸ਼ੀ ਨਾਗਰਿਕ ਬਿੱਲ 2025 ਆ। ਇਸ ਬਿੱਲ ਦੇ ਪਾਸ ਹੋ ਜਾਣ ਦੇ ਨਾਲ ਬਹੁਤ ਸਾਰੇ ਤੌਖਲੇ ਵਿਰੋਧੀ ਧਿਰ ਨੇ ਪ੍ਰਗਟ ਕੀਤੇ ਆ ਤੇ ਇਹਦੇ ਨਾਲ ਹੀ ਜਿੰਨੇ ਵੀ ਆਪਾਂ ਜਿਹਨਾਂ ਨੂੰ NRI ਕਿਹਾ ਜਾਂਦਾ ਹੈਗਾ, ਸੋ ਜਿਹੜੇ ਵਿਦੇਸ਼ਾਂ ਦੇ ਵਿੱਚ ਰਹਿੰਦੇ ਨੇ, ਸੋ ਉਹਨਾਂ ਨੂੰ ਵੀ ਤੌਖਲੇ ਪ੍ਰਗਟ ਕਰਨੇ ਚਾਹੀਦੇ, ਕਿਉਂਕਿ ਇਸ ਬਿੱਲ ਦਾ ਮੇਨ ਜਿਹੜਾ ਕਾਰਨ ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਪੁਰਾਣੇ ਕਾਨੂੰਨ ਨੇ ਜਾਂ ਉਹਨਾਂ ਦੀਆਂ ਗੁੰਝਲਾਂ ਨੂੰ ਮੁਕਤ ਕਰਨਾ ਤੇ ਨਵੇਂ ਤਰੀਕੇ ਦੇ ਨਾਲ, ਕਿਉਂਕਿ ਹੁਣ ਜਦੋਂ ਦੁਨੀਆ ਭਰ ਦੇ ਵਿੱਚ ਪ੍ਰਵਾਸ ਵੱਧ ਹੋ ਰਿਹਾ ਤੇ ਉਹਨੂੰ ਸੁਖਾਲਾ ਕਰਨਾ। ਪਰ ਜਦੋਂ ਇਹਨੂੰ ਡੀਪਲੀ ਡਿਗ ਕੀਤਾ ਜਾਂਦਾ, ਜਦੋਂ ਇਹ 'ਤੇ ਵਿਚਾਰ ਚਰਚਾ ਕੀਤੀ ਜਾਂਦੀ ਹੈ, ਜਦੋਂ ਉਹਨੂੰ ਦੇਖਿਆ ਤੇ ਵਿਚਾਰਿਆ ਜਾਂਦਾ, ਤੇ ਇਹਦੇ ਚੋਂ ਕਈ ਚੀਜ਼ਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਜਿਹੜੇ ਉਹ ਤਿੰਨ ਚਾਰ ਨੁਕਤੇ ਨੇ ਜਿਹੜੇ ਕਿ ਸਾਨੂੰ ਸਮਝਣੇ ਬਣਦੇ ਨੇ। ਇਸ ਮੌਕੇ ਬਹੁਤ ਸਾਰੇ ਦੋਸਤ ਅਜਿਹੇ ਨੇ ਜਿਨ੍ਹਾਂ ਨੇ ਕਿ OCI ਜਿਹੜਾ ਕਹਿ ਸਕਦੇ ਹਾਂ ਕਿ ਕਾਰਡ ਲਿਆ ਹੋਇਆ ਗਾ, ਤੇ ਉਹਨਾਂ ਨੂੰ ਲੱਗਦਾ ਕਿ ਉਹਨਾਂ ਕੋਲੇ ਬਹੁਤ ਸਾਰੇ ਰਾਈਟਸ ਨੇ, ਉਹਨਾਂ ਕੋਲੇ ਬਹੁਤ ਸਾਰੀਆਂ ਸਹੂਲਤਾਂ ਨੇ। ਇਸ ਕਾਨੂੰਨ ਜੇਕਰ ਇਹ ਪਾਸ ਹੋ ਜਾਂਦਾ, ਜੇ ਬਿੱਲ ਜਿਹੜਾ ਹੈਗਾ ਕਿ ਪਾਰਲੀਮੈਂਟ ਦੇ ਦੋਨੇ ਸਦਨਾਂ ਵੱਲੋਂ ਪਾਸ ਹੋਣ ਤੋਂ ਬਾਅਦ ਰਾਸ਼ਟਰਪਤੀ ਵੱਲੋਂ ਵੀ ਮੋਹਰ ਲੱਗ ਜਾਂਦੀ ਹੈ, ਤਾਂ ਸਰਕਾਰ ਕੋਲੇ ਕੁਝ ਵਿਸ਼ੇਸ਼ ਜਿਹੜੇ ਅਧਿਕਾਰ ਨੇ ਉਹ ਆ ਜਾਣੇ ਨੇ, ਜਿਨ੍ਹਾਂ ਤਹਿਤ ਕਿ ਸਰਕਾਰ ਕਿਸੇ ਵੀ ਵੇਲੇ ਕਿਸੇ ਦਾ ਵੀ ਵੀਜ਼ਾ ਜਿਹੜਾ ਹੈਗਾ ਕਿ ਕੈਂਸਲ ਕਰ ਸਕਦੀ ਹੈ। ਇਸ ਤੋਂ ਇਲਾਵਾ ਜਿਹੜੇ ਵਿਦੇਸ਼ਾਂ ਤੋਂ ਪ੍ਰਵਾਸੀ ਇੰਡੀਆ ਜਾਂਦੇ ਨੇ, ਚਾਹੇ ਉਹ ਵਿਜ਼ਟਰ ਵੀਜ਼ੇ ਉੱਤੇ ਜਾਂਦੇ ਨੇ, ਚਾਹੇ ਉਹਨਾਂ ਕੋਲੇ ਕੁਝ OCI ਵਰਗੇ ਕਾਰਡ ਵੀ ਭਾਵੇਂ ਹੋਣ, ਪਰ ਉਹਨਾਂ ਨੂੰ ਥਾਣਿਆਂ ਤੱਕ ਦੇ ਵਿੱਚ ਵੀ ਜਿਹੜੀ ਕਹਿ ਸਕਦੇ ਹਾਂ ਕਿ ਹਾਜ਼ਰੀ ਲਾਉਣੀ ਪੈ ਸਕਦੀ ਆ, ਜਾਂ ਕੋਈ ਖਰੀਦਦਾਰੀ ਕਰਨੀ ਆ ਜਾਂ ਕੁਝ ਹੋਰ ਚੀਜ਼ ਵੱਡੀ ਇਨਵੈਸਟਮੈਂਟ ਕਰਨੀ ਆ, ਤਾਂ ਉਹਦੇ ਲਈ ਵੀ ਵਿਸ਼ੇਸ਼ ਮਹਿਕਮਿਆਂ ਤੋਂ ਜਿਹੜੀ ਹੈਗੀ ਹੈ ਕਿ ਪ੍ਰੋਵੀਜ਼ਨ ਲੈਣੀ ਪਊ। ਬਹੁਤ ਸਾਰੇ ਭਾਰਤੀ ਇਹੋ ਜਿਹੇ ਨੇ ਜਿਹੜੇ ਕਿ OCI card ਦੇ ਨਾਲ ਹਜੇ ਤੱਕ ਵੀ ਜਿਨ੍ਹਾਂ ਨੇ ਕਿ ਆਪਣਾ ਜਿਹੜਾ ਭਾਰਤੀ ਆਧਾਰ ਕਾਰਡ ਆ ਉਹ ਛੱਡਿਆ ਨਹੀਂ, ਤੋ ਦੋਹਰੀ ਗੇਮ ਵੀ ਉਹ ਖੇਡ ਰਹੇ ਨੇ, ਤੋ ਖਾਸ ਤੌਰ ਦੇ ਉੱਤੇ ਉਹਨਾਂ ਦੇ ਉੱਤੇ ਵੀ ਇੱਕ ਵੱਡਾ ਸ਼ਿਕੰਜਾ ਕੱਸਿਆ ਜਾ ਸਕਦਾ ਹੈਗਾ। ਸੋ ਜੇਕਰ ਇਹ ਵਿਦੇਸ਼ੀ ਨਾਗਰਿਕ ਬਿੱਲ 2025 ਪਾਸ ਹੋ ਜਾਂਦਾ ਹੈਗਾ, ਤਾਂ ਜਿੰਨੇ ਵੀ ਖਾਸ ਤੌਰ ਦੇ ਉੱਤੇ ਤੁਸੀਂ ਬਹੁਤ ਸਾਰੇ ਸਾਡੇ NRI ਵੀਰ ਇਹੋ ਜਿਹੇ ਵੀ ਨੇ ਜਿਹੜੇ ਕਿ ਸਿਟੀਜ਼ਨ ਨੇ ਵੱਖ-ਵੱਖ ਕੰਟਰੀਆਂ ਦੇ, ਪਰ ਜਦੋਂ ਆਪਣੇ ਮੁਲਕ ਦੇ ਵਿੱਚ ਇਲਾਜ ਦੇ ਲਈ ਆਉਂਦੇ ਨੇ ਜਾਂ ਛੁੱਟੀਆਂ ਦੇ ਵਿੱਚ ਰਹਿਣ ਦੇ ਲਈ ਆਉਂਦੇ ਨੇ, ਜੇਕਰ ਉਹ ਕਿਸੇ ਇਲਾਜ ਕਰਨ ਦੇ ਲਈ ਕਿਸੇ ਹਸਪੀਟਲ ਚਲੇ ਜਾਂਦੇ ਨੇ, ਤਾਂ ਉਸ ਮੌਕੇ ਹਸਪੀਟਲ ਨੂੰ ਵੀ ਉਹਨਾਂ ਬਾਰੇ ਜਿਹੜੀ ਜਾਣਕਾਰੀ ਹੈ ਕਿ ਉਹ ਗੌਰਮੈਂਟ ਨੂੰ ਦੇਣੀ ਹੋਵੇਗੀ। ਇਹਦੇ ਨਾਲ ਕੁਝ ਐਕਸਟਰਾ ਜਿਹੜੇ ਟੈਕਸ ਜਿਹੜੇ ਨੇ ਉਹ ਵੀ ਪ੍ਰਵਾਸੀਆਂ ਉੱਤੇ ਲੱਗ ਸਕਦੇ ਨੇ। ਸੋ ਇਹ ਜਿਹੜੇ ਤੌਖਲੇ ਇਸ ਮੌਕੇ ਪ੍ਰਗਟ ਕੀਤੇ ਜਾ ਰਹੇ ਨੇ। ਸੋ ਮੈਨੂੰ ਲੱਗਦਾ ਹੈ ਕਿ ਇਸ ਬਿੱਲ ਦੇ ਬਾਬਤ ਖਾਸ ਤੌਰ ਤੇ ਜਿਹੜਾ ਪ੍ਰਵਾਸੀ ਡਾਇਸਪੋਰਾ, ਇੰਡੀਅਨ ਡਾਇਸਪੋਰਾ, ਉਹਦੇ ਵਿੱਚ ਵੀ ਚਰਚਾ ਹੋਣੀ ਚਾਹੀਦੀ ਹੈ। ਇਹਨੂੰ ਦੂਜੇ ਟੂਰਿਸਟਾਂ ਦੇ ਨਾਲ ਜੋੜ ਕੇ ਜਾਂ ਵਿਚਾਰ ਕੇ ਨਹੀਂ ਦੇਖਿਆ ਜਾਣਾ, ਇਹਨੂੰ ਸਾਡੇ ਨਾਲ ਵੀ ਜੋੜ ਕੇ ਜਾਂ ਵਿਚਾਰ ਕੇ ਇਸ ਬਿੱਲ ਨੂੰ ਦੇਖਿਆ ਜਾਣਾ ਚਾਹੀਦਾ, ਤਾਂ ਕਿ ਜਿਹੜੀ ਸਟੇਟ ਆ ਉਹ ਕੰਪੈਰੀਟਿਵ ਜਿਹੜੀ ਮੋਰ ਪਾਵਰਫੁਲ ਜਾਂ ਮੋਰ ਸਟਰੋਂਗ ਜਿਹੜੀ ਹੋਣ ਵੱਲ ਵਧਣ ਦਾ ਇਸ ਕਾਨੂੰਨ ਦੇ ਮਾਧਿਅਮ ਰਾਹੀਂ ਵੀ ਯਤਨ ਕਰ ਰਹੀ ਆ। ਖਾਸ ਤੌਰ ਦੇ ਉੱਤੇ ਜਦੋਂ ਤੁਸੀਂ ਪੋਲੀਟੀਕਲੀ ਕਿਸੇ ਪਾਰਟੀ ਨੂੰ ਵਿਦੇਸ਼ ਦੇ ਵਿੱਚ ਰਹਿੰਦੇ ਹੋਏ ਸਪੋਰਟ ਕਰ ਰਹੇ ਆ, ਤੁਸੀਂ ਕਿਤੇ ਉੱਥੋਂ ਦੀ ਹੋਰ ਜਥੇਬੰਦੀ ਜਾਂ ਜਿਹੜੇ ਐਕਟਿਵਿਸਟ ਨੇ, ਜਿਵੇਂ ਪਿਛਲੇ ਸਮੇਂ ਦੌਰਾਨ ਕਿਸਾਨਾਂ ਦੀ ਸਪੋਰਟ ਜਿਹੜੀ ਹੈਗੀ ਕਿ ਪ੍ਰਵਾਸੀਆਂ ਵੱਲੋਂ ਕੀਤੀ ਗਈ, ਜੇਕਰ ਉਹਨਾਂ ਕੋਲੇ OCI card ਵੀ ਭਾਵੇਂ ਹੋਵੇ ਤੇ ਉਹ ਇਸ ਟਰੈਕ ਦੇ ਵਿੱਚ ਆ ਜਾਂਦੇ ਨੇ ਕਿ ਉਹਨਾਂ ਨੇ ਐਂਟੀ ਸਟੇਟ ਜਾਂ ਐਂਟੀ ਗਵਰਨਮੈਂਟ ਜਿਹੜਾ ਪ੍ਰੋਪੇਗੰਡਾ ਉਹਦਾ ਹਿੱਸਾ ਬਣੇ ਨੇ ਕਿਸੇ ਤਰੀਕੇ ਨਾਲ ਜਾਂ ਕਿਸੇ ਮੂਵਮੈਂਟ ਦੇ ਨਾਲ ਜੁੜੇ ਨੇ, ਤਾਂ ਉਹਨਾਂ ਨੂੰ ਵੀ ਸਖਤੀ ਦੇ ਨਾਲ ਇਸ ਤਹਿਤ ਕੁਚਲਿਆ ਜਾ ਸਕਦਾ। ਇਸ ਮੌਕੇ ਜਿਸ ਤਰੀਕੇ ਨਾਲ ਵਿਰੋਧੀ ਧਿਰਾਂ ਵੱਲੋਂ ਤੌਖਲੇ ਪ੍ਰਗਟ ਕੀਤੇ ਜਾ ਰਹੇ ਨੇ, ਉਹਨਾਂ ਤੌਖਲਿਆਂ ਦੇ ਵਿੱਚ ਸਾਡੇ ਤੌਖਲੇ ਵੀ ਜਿਹੜੇ ਸ਼ਾਮਲ ਹੋਣੇ ਚਾਹੀਦੇ ਆ, ਇਹਦੇ ਤੇ ਗੱਲਬਾਤ ਹੋਣੀ ਚਾਹੀਦੀ ਆ। ਤੇ ਇਹਦੇ ਨਾਲ ਜਿਹੜਾ ਕਹਿ ਸਕਦੇ ਕਿ ਇਸ ਤੋਂ ਇਲਾਵਾ ਜਿਹੜਾ ਜਿਵੇਂ ਕੋਈ ਵੀ ਆਪਾਂ ਬਿੱਲ ਨੇ, ਕੋਈ ਐਜੂਕੇਸ਼ਨ ਬੱਚੇ ਉੱਥੇ ਕਰਨ ਜਾਂਦੇ ਨੇ, ਸੋ ਉਹਨਾਂ ਨੂੰ ਵੀ ਜਿਹੜਾ ਕਹਿ ਸਕਦੇ ਹਾਂ ਕਿ ਜਿਹੜੀ ਵਿਦੇਸ਼ੀ ਜਿਹੜੀ ਰਜਿਸਟ੍ਰੇਸ਼ਨ ਅਥਾਰਟੀ ਇਸ ਕਾਨੂੰਨ ਤਹਿਤ ਜਿਹੜੀ ਬਣਾਈ ਜਾਣੀ ਹੈ, ਤੇ ਉਹਨਾਂ ਨੂੰ ਖਾਸ ਤੌਰ ਦੇ ਉੱਤੇ ਦੱਸਣਾ ਜ਼ਰੂਰੀ ਹੋਵੇਗਾ। ਸੋ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਇਹ ਵਿਦੇਸ਼ੀ ਨਾਗਰਿਕ ਬਿੱਲ 2025 ਹੈ, ਇਹਦੇ ਵਿੱਚ ਮੋਟੇ ਰੂਪ ਦੇ ਵਿੱਚ ਜੇਕਰ ਇੱਕ ਅੰਦਾਜ਼ਾ ਲਾਇਆ ਜਾਵੇ ਤਾਂ ਇਹ ਖਾਸ ਤੌਰ ਦੇ ਉੱਤੇ ਜਿੱਥੇ ਜਿਹੜੇ ਟੂਰਿਸਟ ਨੇ, ਸੋ ਜਿਨ੍ਹਾਂ ਨੂੰ ਮੁੱਖ ਰੱਖ ਕੇ ਇਹ ਬਣਾਉਣ ਦਾ ਯਤਨ ਕੀਤਾ ਜਾ ਰਿਹਾ, ਉਹਨਾਂ ਨੂੰ ਤਾਂ ਸ਼ਿਕੰਜੇ ਦੇ ਵਿੱਚ ਲੈਂਦਾ ਹੀ ਹੈ, ਕਿਸੇ ਨੂੰ ਕਦੋਂ ਵੀ ਗ੍ਰਿਫਤਾਰ ਕਰ ਸਕਦੇ ਆ। ਉਹਦੇ ਨਾਲ ਹੀ ਜਿਹੜੇ ਭਾਰਤੀ ਮੂਲ ਦੇ ਲੋਕ ਵਿਦੇਸ਼ਾਂ ਦੇ ਵਿੱਚ ਰਹਿ ਰਹੇ ਨੇ, ਸੈੱਟ ਹੋ ਗਏ ਨੇ, ਉੱਥੋਂ ਦੀ ਸਿਟੀਜ਼ਨ ਲੈ ਲਈ ਨੇ, ਉਹਨਾਂ ਦੇ ਉੱਤੇ ਵੀ ਸ਼ਿਕੰਜਾ ਜਿਹੜਾ ਹੈਗਾ ਕਿ ਵਧੇਰੇ ਰੂਪ ਦੇ ਵਿੱਚ ਕੱਸਿਆ ਜਿਹੜਾ ਕਿ ਜਾਣਾ ਹੈਗਾ। ਸੋ ਇੰਨੀ ਕੁ ਗੱਲਬਾਤ ਹੈਗੀ ਆ। ਤੁਹਾਨੂੰ ਇਹ ਕਿਵੇਂ ਗੱਲਬਾਤ ਲੱਗੀ, ਤੁਸੀਂ ਇਹ ਤੇ ਕੀ ਸੋਚਦੇ ਆ, ਤੁਹਾਡਾ ਵਿਚਾਰ ਕੀ ਹੈਗਾ, ਤੁਸੀਂ ਵੀ ਸਾਡੇ ਨਾਲ ਕਿਰਪਾ ਕਰਕੇ ਜਰੂਰ ਸਾਂਝਾ ਕਰਨਾ। ਇਹਨਾਂ ਸ਼ਬਦਾਂ ਨਾਲ ਮੈਨੂੰ ਤਰਨਦੀਪ ਬਿਲਾਸਪੁਰ ਨੂੰ ਦਿਓ ਇਜਾਜ਼ਤ। ਮਿਹਰਬਾਨੀ, ਸ਼ੁਕਰੀਆ, ਸਤਿ ਸ਼੍ਰੀ ਅਕਾਲ।